ਆਖਰ ਮਿਲ ਗਈ ਰਾਮ ਰਹੀਮ ਨੂੰ ਪੈਰੋਲ। ਕੀ ਨੇ ਰਾਮ ਰਹੀਮ ਨੂੰ ਪੈਰੋਲ ਦੇ ਮਾਇਨੇ? ਰਾਮ ਰਹੀਮ ਦੀ ਪੈਰੋਲ ਦਾ ਕੀ ਫਰਕ ਪਏਗਾ ਪੰਜਾਬ ਦੀ ਰਾਜਨੀਤੀ ਤੇ? ਆਖਰ ਕਿਉਂ ਮਿਲੀ ਉਹਨਾਂ ਨੂੰ ਫਰਲੋ? ਪੰਜਾਬ ਦੀ ਸਿਆਸਤ ਵਿੱਚ ਅੱਜ ਇੱਕ ਨਵਾਂ ਮੋੜ ਆਇਆ, ਜਦੋਂ ਕਿ ਬਾਬਾ ਰਾਮ ਰਹੀਮ ਨੂੰ ਪੈਰੋਲ ਮਿਲ ਗਿਆ 15 ਦਿਨ ਵਾਸਤੇ। ਹਾਲਾਂਕਿ ਨਾ ਤਾਂ ਉਹ ਡਾਇਰੈਕਟਲੀ ਇਲੈਕਸ਼ਨ ਕੰਟੈਸਟ ਕਰਦੇ ਨੇ, ਨਾ ਇਨਫਲੂਐਂਸ ਕਰਦੇ ਨੇ, ਪਰ ਮਾਲਵੇ ਦੇ ਇੱਕ ਵੱਡੇ ਖੇਤਰ ਵਿੱਚ ਉਹਨਾਂ ਦਾ ਇਨਫਲੂਐਂਸ ਹੈ ਔਰ ਇਸ ਵੇਲੇ ਜੋ ਟਾਈਮਿੰਗ ਹੈ, ਇਲੈਕਸ਼ਨ ਤੋਂ 15 ਦਿਨ ਪਹਿਲਾਂ ਉਹਨਾਂ ਨੂੰ ਪੈਰੋਲ ਮਿਲਣਾ ਇੱਕ ਵੱਡੇ ਮਾਇਨੇ ਰੱਖਦਾ ਹੈ, ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਬੜੇ ਕ੍ਰਿਮੀਨਲ ਨੂੰ ਬੰਦ ਕੀਤਾ ਜਾਂਦਾ ਹੈ, ਡਿਟੇਨ ਕੀਤਾ ਜਾਂਦਾ ਹੈ, ਹਥਿਆਰ ਜਮ੍ਹਾਂ ਕਰਾਏ ਜਾਂਦੇ ਨੇ। ਦੂਸਰੇ ਪਾਸੇ ਇੱਕ ਜੇਲ੍ਹ ਚੋਂ ਬੰਦੇ ਨੂੰ ਕੱਢ ਕੇ ਉਹਨੂੰ ਛੱਡ ਦੇਣਾ, ਜਿਸ ਦੇ ਕਾਰਨ ਇਲੈਕਸ਼ਨ ਤੇ ਅਸਰ ਪੈ ਸਕਦਾ ਹੈ, ਇਸ ਦੇ ਪਿੱਛੇ ਕਿਸ ਦਾ ਹੱਥ ਹੈ? ਆਓ ਜਾਣਦੇ ਹਾਂ ਕਿਸ ਨੂੰ ਹੋ ਸਕਦਾ ਫਾਇਦਾ ਤੇ ਕਿਸ ਨੂੰ ਹੋ ਸਕਦਾ ਹੈ ਨੁਕਸਾਨ। ਸਭ ਤੋਂ ਪਹਿਲੀ ਗੱਲ ਅਕਾਲੀ ਦਲ। ਹਾਲਾਂਕਿ ਅਕਾਲੀ ਦਲ ਦੇ ਕਈ ਨੇਤਾ ਉਹਨਾਂ ਦਾ ਜਾ ਕੇ ਡੇਰੇ ਵਿੱਚ ਆਸ਼ੀਰਵਾਦ ਲੈਂਦੇ ਰਹੇ ਨੇ ਪਿਛਲੀਆਂ ਚੋਣਾਂ ਦੌਰਾਨ, ਪਰ ਇਸ ਵਾਰ ਸੰਭਾਵਨਾ ਘੱਟ ਹੈ ਕਿ ਅਕਾਲੀ ਦਲ ਨੂੰ ਕੋਈ ਡਾਇਰੈਕਟ ਫਾਇਦਾ ਮਿਲੇਗਾ। ਹੋ ਸਕਦਾ ਹੈ ਇੱਕ ਦੋ ਨੇਤਾ ਉਹਨਾਂ ਕੋਲੇ ਜ਼ਰੂਰ ਆਪਦੀ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਅਪਰੋਚ ਕਰਨ, ਕਿਉਂਕਿ ਅਕਾਲੀ ਦਲ ਬੇਅਦਬੀ ਕਾਰਨ ਬੈਕਫੁੱਟ ਤੇ ਹੈ ਤੇ ਉਹ ਨਹੀਂ ਚਾਹਣਗੇ ਵੀ ਕਿਸੇ ਤਰ੍ਹਾਂ ਦਾ ਕਨੈਕਸ਼ਨ ਉਹਨਾਂ ਦਾ ਡੇਰੇ ਨਾਲ ਸਾਬਿਤ ਹੋਵੇ। ਨੰਬਰ 2 ਤੇ ਕਾਂਗਰਸ। ਕਾਂਗਰਸ ਨੇ ਉਹਨਾਂ ਦੇ ਜੋ ਜੱਸੀ ਐਮਐਲਏ ਸੀ ਪਿਛਲੀ ਵਾਰੀ, ਉਹਨਾਂ ਦੇ ਬੜੇ ਕਲੋਜ਼ ਨੇ ਤੇ ਉਹਨਾਂ ਦੇ ਰਿਲੇਟਿਵ ਵੀ ਨੇ, ਤੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ। ਇਸ ਕਰਕੇ ਕਾਂਗਰਸ ਨਾਲ ਅੰਕੜਾ ਬਣਨਾ ਥੋੜਾ ਮੁਸ਼ਕਲ ਹੈ। ਵੈਸੇ ਵੀ ਜੋ ਕਾਂਗਰਸ ਨੇ ਆਪਦਾ ਕਾਰਡ ਖੇਲਿਆ ਹੈ ਚਰਨਜੀਤ ਸਿੰਘ channi ਨੂੰ ਪ੍ਰਾਈਮ ਮਿਨਿਸਟਰ ਬਣਵਾ ਕੇ ਦਲਿਤ ਵੋਟਾਂ ਤੇ ਆਪਦਾ ਕਬਜ਼ਾ ਕਰਨ ਦਾ, ਉਸ ਦੇ ਕਾਰਨ ਉਹਨਾਂ ਦਾ ਅੰਕੜਾ ਬਣਨਾ ਮੁਸ਼ਕਲ ਹੈ। ਹੁਣ ਰਹਿ ਗਈਆਂ ਦੋ ਪਾਰਟੀਆਂ, ਬੀਜੇਪੀ ਔਰ ਆਮ ਆਦਮੀ ਪਾਰਟੀ। ਦੋਨਾਂ ਨੂੰ ਹੀ ਫਾਇਦਾ ਹੋ ਸਕਦਾ ਹੈ ਜੇ ਪਿੱਛੇ ਦੀ ਗੱਲ ਪਤਾ ਹੋਵੇ ਵੀ ਕਿਸ ਦੀ ਕਿਸ ਦੇ ਨਾਲ ਸੰਧੀ ਹੋਈ ਹੈ, ਕਿਉਂਕਿ ਮਾਲਵੇ ਦੇ ਖੇਤਰ ਵਿੱਚ ਸਮੀਕਰਨ ਬਦਲ ਸਕਦੇ ਨੇ ਜੇ ਬਾਬਾ ਕਿਸੇ ਦੀ ਸਪੋਰਟ ਕਰ ਦੇਵੇ। ਆਮ ਆਦਮੀ ਪਾਰਟੀ ਨੂੰ ਜੋ ਪਿੰਡਾਂ ਵਿੱਚੋਂ ਜ਼ਿਆਦਾ ਬੇਸ ਹੈ ਔਰ ਪਿੰਡਾਂ ਵਿੱਚ ਹੀ ਬਾਬਾ ਰਾਮ ਰਹੀਮ ਦਾ ਕਾਫੀ ਇਨਫਲੂਐਂਸ ਮਾਲਵੇ ਦੀਆਂ ਤਕਰੀਬਨ 22-23 ਸੀਟਾਂ ਦੇ ਉੱਪਰ ਹੈ। ਪਰ ਕਿਉਂ ਆਮ ਆਦਮੀ ਪਾਰਟੀ ਉਹਨਾਂ ਦੀ ਸਪੋਰਟ ਲਏਗੀ ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਇਹ ਹਜੇ ਸੋਚਣ ਵਾਲੀ ਗੱਲ ਹੈ। ਬੀਜੇਪੀ ਕਿਉਂਕਿ ਉਹਨਾਂ ਨੂੰ ਛੱਡਣ ਵਿੱਚ, ਪੈਰੋਲ ਦਿਵਾਉਣ ਵਿੱਚ ਉਹਨਾਂ ਦਾ ਹੱਥ ਹੈ, ਜ਼ਰੂਰ ਕਿਤੇ ਨਾ ਕਿਤੇ ਉਹਦਾ ਡਾਇਰੈਕਟਲੀ ਥਰੂ ਆਮ ਆਦਮੀ ਪਾਰਟੀ ਜਾਂ ਡਾਇਰੈਕਟਲੀ ਫਾਇਦਾ ਜ਼ਰੂਰ ਉਠਾਏਗੀ।
ਹੁਣ ਸੋਚਣ ਵਾਲੀ ਗੱਲ ਹੈ ਇਹਦੀ ਟਾਈਮਿੰਗ। ਕੱਲ੍ਹ ਜਦੋਂ channi ਨੂੰ ਸੀਐਮ ਡਿਕਲੇਅਰ ਕੀਤਾ ਗਿਆ, ਤਾਂ ਉਸ ਤੋਂ ਬਾਅਦ ਜੋ ਦਲਿਤ ਵੋਟ ਸਾਰੀਆਂ ਪਾਰਟੀਆਂ ਨੂੰ ਖਿਸਕਦੀ ਨਜ਼ਰ ਆਈ ਕਾਂਗਰਸ ਪਾਰਟੀ ਵੱਲ। ਹੁਣ ਡੇਰੇ ਦੇ ਜਿਹੜੇ ਫਾਲੋਅਰ ਨੇ, ਉਹਨਾਂ ਵਿੱਚ ਵੱਡੀ ਤਾਦਾਦ ਵਿੱਚ ਦਲਿਤ ਵੋਟ ਹੈ ਔਰ ਜੇ ਡੇਰਾ ਕਿਸੇ ਪਾਸੇ ਆਪਦਾ ਇਨਫਲੂਐਂਸ ਦਿਖਾਉਂਦਾ ਹੈ ਤਾਂ ਦਲਿਤ ਵੋਟ ਸਰਕ ਸਕਦੀ ਹੈ ਤੇ ਇਸ ਦਾ ਫਾਇਦਾ ਲੈਣ ਲਈ ਸ਼ਾਇਦ ਦਲਿਤ ਵੋਟ ਨੂੰ ਕਾਊਂਟਰ ਕਰਨ ਲਈ ਕਾਂਗਰਸ ਦੀ ਨੂੰ ਇਸ ਪੱਤੇ ਨੂੰ ਖੇਡਿਆ ਗਿਆ ਹੈ। ਪੰਜਾਬ ਵਿੱਚ ਲੋਕਾਂ ਦੀ ਵੋਟ ਨਾਲੋਂ ਦਲਿਤ ਦੀ ਵੋਟ ਤੇ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ, ਕਿਉਂਕਿ ਕਾਫੀ ਪਰਸੈਂਟੇਜ ਹੈ ਔਰ ਲੱਗਦਾ ਹੈ ਕਿ ਰਿਜ਼ਲਟ ਜਿੱਧਰ ਉਹਨਾਂ ਦਾ ਝੁਕਾਅ ਹੋਵੇਗਾ, ਉਧਰ ਹੋਵੇਗਾ। ਇਹ ਤਾਂ ਰਹੀ ਵੋਟਾਂ ਦੀ ਗੱਲ, ਪਰ ਸਾਰੇ ਐਪੀਸੋਡ ਤੋਂ ਬਾਅਦ ਇੱਕ ਵੱਡਾ ਸਵਾਲ ਇਹ ਉੱਠਦਾ ਹੈ ਕਿ ਜੇ ਬਾਬਾ ਰਾਮ ਰਹੀਮ ਪੈਰੋਲ ਤੋਂ ਬਾਅਦ ਵਾਪਸ ਜਾਣ ਤੋਂ ਮਨਾ ਕਰ ਦੇ ਤੇ ਆਪਦੇ ਡੇਰੇ ਦੇ ਅੰਦਰ ਹੀ ਰਹਿਣ ਲੱਗ ਜੇ, ਤੇ ਕੀ ਕਰੇਗੀ ਸਰਕਾਰ? ਕੀ ਸਰਕਾਰ ਸਮਰੱਥ ਹੈ ਕਿ ਉਸ ਨੂੰ ਡੇਰੇ ਚੋਂ ਕੱਢ ਕੇ ਵਾਪਸ ਜੇਲ੍ਹ ਲੈ ਜਾਵੇਗੀ? ਨਹੀਂ, ਲੱਗਦਾ ਨਹੀਂ ਹੈ। ਤੇ ਹੋ ਸਕਦਾ ਹੈ ਸਿਆਸੀ ਫਾਇਦਾ ਲੈਣ ਲਈ ਚਲਾਈ ਗਈ ਇਹ ਖੇਡ ਕਿਸੇ ਵੱਡੀ ਖੇਡ ਦਾ ਹਿੱਸਾ ਬਣ ਕੇ ਰਹਿ ਜਾਏ ਔਰ ਬਾਬਾ ਵਾਪਸ ਜਾਣ ਤੋਂ ਇਨਕਾਰ ਕਰ ਦੇ ਔਰ ਇੱਕ ਦੂਜੇ ਪਾਸੇ ਨੂੰ ਜੋ ਨਵਾਂ ਟ੍ਰੈਂਡ ਹੈ ਉਹ ਚੱਲ ਪੜੇ ਤੇ ਇੱਕ ਨਵਾਂ ਚੈਪਟਰ ਖੁੱਲ੍ਹ ਜਾਵੇ, ਕਿਉਂਕਿ ਬਾਬੇ ਦੀ ਤਾਦਾਦ 'ਚ ਜਿਹੜੇ ਸ਼ਰਧਾਲੂ ਨੇ ਉਹ ਬਹੁਤ ਜ਼ਿਆਦਾ ਨੇ ਔਰ ਜੇ ਬਾਬਾ ਆਪਦੇ ਡੇਰੇ ਵਿੱਚ ਪੈਰ ਜਮਾ ਗਿਆ ਤੇ ਫਿਰ ਉੱਥੋਂ ਉਸ ਨੂੰ ਸ਼ਾਇਦ ਕੋਈ ਹਿਲਾ ਨਹੀਂ ਪਾਏਗਾ। ਦੇਖਦੇ ਰਹੋ ਸਾਡਾ ਚੈਨਲ, ਦੱਸਦੇ ਰਹਾਂਗੇ ਤੁਹਾਨੂੰ ਨਵੀਆਂ-ਨਵੀਆਂ ਖਬਰਾਂ। ਦੇਖੋਗੇ, ਬੋਲਾਂਗੇ ਸੱਚ, ਦਿਖਾਵਾਂਗੇ ਸੱਚ। ਦੇਖਦੇ ਰਹੋ DisccoverPlus।